ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਪੰਜ ਨਗ ਆ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋ ਤਾਂ ਤੋਹਫੇ ਹੀ ਆ, ਬੂਰੀਆਂ ਝੋਟੀਆਂ ਬਾਈ ਕੋਲ, ਨਗੀਨੇ ਹੀ ਕਹਿ ਸਕਦੇ ਆ। ਇੱਕ ਤਾਂ ਵੀਰੇ ਟੇਢੀ ਧਾਰੀ ਚ ਆ ਜਾਂਦੀ ਆ, ਤੋਹਫਾ ਹੀ ਆ। ਇੱਕ ਸੂਇਆ ਸਵਾਇਆ ਨਗ ਆ ਵੀਰੇ ਮੱਝ ਆ, ਤੇ ਇੱਕ ਝੋਟੀ ਆ ਤੇ ਇੱਕ ਵੈੜ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਣਜੋਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
ਛਿਹੱਤਰ ਪੰਜ ਅਠੱਤਰ ਛੱਤੀ ਜ਼ੀਰੋ ਇਕਵੰਜਾ।
ਠੀਕ ਹੈ ਵੀਰੇ, ਅੱਜ ਨਗ ਪੰਜ ਆ ਜੀ।
ਹਾਂਜੀ, ਪੰਜ ਨਾਲ ਬਾਈ।
ਕਿੱਧਰੋਂ ਸ਼ੁਰੂ ਕਰਕੇ ਜੀ?
ਮੱਝ ਤੋਂ ਹੀ ਕਰ ਲੈਂਦੇ।
ਸੂਆ ਕਿੰਨਵਾਂ ਜੀ ਇਹਦਾ?
ਇਹ ਕੋਈ ਚੌਥਾ ਮੰਨ ਲੈ, ਕੋਈ ਪੰਜਵਾਂ ਮੰਨ ਲੈ, ਆਪਣੀ ਖਰੀਦੀ ਹੋਈ ਬਈ ਇਹ। ਬਾਰਾਂ ਕੁ ਦਿਨ ਹੋ ਗਏ ਸੂਈ ਨੂੰ।
ਕਦੋਂ ਸੂਈ ਆ? ਬੱਚਾ ਕੀ ਆ?
ਬੱਚਾ ਕੱਟਾ ਬਾਈ ਮਗਰ।
ਜੇਰ ਕੰਪਲੀਟ ਆ ਜੀ?
ਹਾਂਜੀ, ਜੇਰ ਕੰਪਲੀਟ।
ਕਿੰਨਾ ਦੁੱਧ ਤਿਆਰ ਆ?
ਦੁੱਧ ਬਾਰਾਂ ਕਿਲੋ ਬਾਈ।
ਚਵਾਈ ਕਰਾ ਦਾਂਗੇ?
ਹਾਂ, ਦੋ ਟਾਈਮ ਚੋਲੇ ਕੋਈ, ਚਾਰ ਟਾਈਮ ਚੋਲੇ।
ਥਣਾਂ ਦੀ ਗਾਰੰਟੀ ਆ ਜੀ?
ਥਣਾਂ ਦੀ ਵੀ ਗਾਰੰਟੀ, ਭਾਰ ਦੀ ਵੀ ਗਾਰੰਟੀ ਹੋਊ ਆਪਣੀ।
ਤੋਰ ਕੇ ਦਿਖਾ ਦਿਓ ਵੀਰੇ। ਕੱਦ ਕਾਠ ਤਾਂ ਵੀਰੇ ਚੰਗਾ ਆ ਜਾਂਦਾ, ਪਰ ਸੂਆ ਤੁਸੀਂ ਪੰਜਵਾਂ ਮੰਨ ਲਓ, ਚੌਥਾ ਮੰਨ ਲਓ, ਤੁਹਾਡੀ ਇੱਛਾ। ਬਾਈ ਦੀ ਖਰੀਦੀ ਹੋਈ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ। ਬਾਰਾਂ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ, ਜੇਰ ਦੀ ਕੰਪਲੀਟ ਆ ਤੇ ਬਾਰਾਂ ਕਿਲੋ ਦੁੱਧ ਦੀ ਤੁਸੀਂ ਨਾ ਚਵਾਈ ਕਰਕੇ ਲਿਜਾ ਸਕਦੇ ਆ ਆਪਦੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਤਸੱਲੀ ਪਰਖ ਵੀਰੇ ਤੁਸੀਂ ਕਰਨੀ ਆ। ਥਣਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੋਊਗੀ ਜੀ, ਬੇਫਿਕਰ ਹੋ ਕੇ ਆ ਜਾਓ।
ਹੂੰ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੋਰਾ ਵੀ ਨਹੀਂ। ਬਾਕੀ ਚੈੱਕ ਕਰ ਸਕਦੇ ਹੋ ਤੇ ਠੰਡੀ ਸੀਲ ਕਰਮ ਵਾਲੀ ਪੂਰੀ ਆ। ਜਾਇਜ਼ ਜੀ ਡਿਮਾਂਡ ਵੀਰੇ ਇਹਦੇ ਜਿਹੜੇ ਲੈਣੇ ਹੀ ਆ ਉਹੀ ਦੱਸਿਓ।
ਜਾਇਜ਼ ਜੀ ਪਝੱਤਰ ਹਜ਼ਾਰ ਰੁਪਏ ਬਈ।
ਹੋ ਜੂ ਮਾਣ ਤਾਣ ਜੀ?
ਹਾਂਜੀ ਬਈ, ਮਾਨਤਾਨ ਹੋ ਜਾਊਗਾ।
ਠੀਕ ਹੈ ਜੀ ਵੀਰੇ, ਪਝੱਤਰ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ, ਜਾਇਜ਼ ਡਿਮਾਂਡ ਆ ਜੀ। ਬਾਕੀ ਬੱਚਾ ਮਗਰ ਇਹਦੇ ਕੱਟਾ ਆ ਜਾਂਦਾ ਜੀ। ਜਿਹੜੇ ਦੋ ਨਗ ਹੈਗੇ ਆਪਣੇ ਕੋਲ ਬੂਰਾ ਜੀ, ਇੱਕ ਤਾਂ ਪਿਓਰ ਬੂਰੀ ਆ, ਇੱਕ ਬੂਰੀ ਨੀਲੀ ਰਾਵੀ ਹੈਗੀ ਆ ਵੀਰੇ, ਟੇਢੇ ਕੱਟ ਚ। ਉਮਰ ਕਿੰਨੀ ਕਾ ਬੱਚੇ ਦੀ ਵੀਰੇ?
ਇਹਦੀ ਸੱਤ ਅੱਠ ਮਹੀਨੇ ਉਮਰ ਹੋ ਗਈ ਬਈ।
ਬੱਚਾ ਹੀ ਆ ਜੇ ਹਨਾ, ਤੇ ਪਰ ਹੈ ਨਗੀਨਾ ਪੀਸ ਹੀ ਆ।
ਹਾਂਜੀ, ਬੱਚਾ ਹੀ ਆ। ਹਾਂਜੀ, ਹੈ ਨਗੀਨਾ। ਹਾਂਜੀ ਬਈ।
ਹੂੰ, ਕੱਟ ਕੁੱਟ ਬਹੁਤ ਸੋਹਣਾ ਆਇਆਗਾ। ਫੋੜ ਛਾਂਗ ਤਾਂ ਹੈ ਨਹੀਂ ਬਾਈ ਇਹਦੇ?
ਨਹੀਂ ਬਈ, ਕਿਸੇ ਦੇ ਨਹੀਂ।
ਝੋਲੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦਿੰਨਾ, ਸੋਹਣੀ ਝੋਲੀ ਆ, ਐਂਡ ਕੱਲਾ ਕੱਲਾ ਥਣ ਨਿਖੜਵਾਂ, ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ। ਤੇ ਇਹਦੀ ਡਿਮਾਂਡ ਵੀਰੇ?
ਇਹਦਾ ਪੱਚੀ ਹਜ਼ਾਰ ਰੁਪਏ ਬਈ।
ਹੋ ਜੂ ਮਾਣ ਤਾਣ ਜੀ?
ਹਾਂਜੀ ਬਈ, ਮਾਨਤਾਨ ਹੋ ਜਾਊ।
ਠੀਕ ਹੈ ਜੀ। ਤੇ ਅੱਗੇ ਵੀਰੇ ਇਹ ਜਿਹੜਾ ਆਹ ਬੱਚਾ, ਸਿੰਗ ਦੇਖੋ ਕਰਮ ਵਾਲੀ ਗੋਲ ਕਰਨ ਵੀ ਲੱਗ ਗਈ ਆ, ਇਹ ਵੀ ਨਗੀਨਾ ਹੀ ਕਹਿ ਸਕਦੇ ਆ ਆਪਾਂ ਇਹਨੂੰ। ਕੁਆਲਿਟੀ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਝੋਲੀ ਪੂਰੀ ਟੌਪ ਦੀ ਆ। ਇਹਦੀ ਡਿਮਾਂਡ ਵੀਰੇ?
ਇਹਦਾ ਬੱਤੀ ਹਜ਼ਾਰ ਰੁਪਏ।
ਜੋੜਾ ਲੈ ਜੇ ਸੱਜਣ ਕੋਈ?
ਵੱਧ ਮਾਨਤਾਨ ਕਰਦਾ।
ਮਾਣ ਤਾਣ ਜ਼ਿਆਦਾ ਹੋ ਜਾਊਗਾ।
ਹਾਂਜੀ ਬਈ।
ਬਾਕੀ ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਚਾਰ ਨੰਬਰ ਨਗ ਵੀਰੇ ਵਹਿੜ, ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਤੀਜੇ ਸੂਏ ਹੋਊਗੀ।
ਸੂਈ ਵੀ ਕਦੋਂ ਸੂਈ ਹੈ ਜੀ?
ਚਾਰ ਪੰਜ ਮਹੀਨੇ ਹੋ ਗਏ ਬਈ ਸੂਈ ਨੂੰ।
ਤੋਕੜੀ ਆ। ਦੁੱਧ ਕਿੰਨਾ ਜੀ?
ਹਾਂਜੀ, ਤੋਕੜ। ਦੁੱਧ ਬਈ ਨੌਂ ਕਿਲੋ ਹੈ ਜੀ।
ਥਣਾਂ ਦੀ ਗਾਰੰਟੀ ਹੈ ਜੀ?
ਹਾਂ, ਥਣਾਂ ਦੀ ਬਈ ਗਾਰੰਟੀ ਹੈ।
ਠੀਕ ਆ। ਏ ਆਈ ਵਗੈਰਾ ਤਾਂ ਨਹੀਂ ਹੋਈ?
ਇਹ ਡੇਢ ਮਹੀਨਾ ਹੋ ਗਿਆ ਬਈ ਟੀਕਾ ਭਰਾਏ ਨੂੰ ਇਹਦੇ।
ਖਾਲੀ ਦੇਣੀ ਹੈ?
ਹਾਂ, ਆਪਾਂ ਖਾਲੀ ਮੰਨ ਕੇ ਲਈ, ਖਾਲੀ ਮੰਨ ਕੇ ਦੇਣੀ।
ਠੀਕ ਆ। ਨੌਂ ਕਿਲੋ ਦੀ ਕੋਈ ਵੀ ਚਵਾਈ ਕਰ ਸਕਦਾ ਜੀ?
ਹਾਂਜੀ ਹਾਂਜੀ, ਉਹ ਆਪਾਂ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ ਬਈ।
ਠੀਕ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਤੋੜ ਕੇ ਦਿਖਾ ਦੀ ਵੀਰੇ। ਤੀਜਾ ਸੂਆ ਸੂਈ ਹੋਈ ਆ, ਤੋਕੜ ਵਹਿੜੀ ਆ, ਨੌਂ ਕਿਲੋ ਦੀ ਆਪਦੀ ਵੀਰੇ ਮਿਲਕਿੰਗ ਕਰਕੇ ਲੈ ਜਾਓ ਬਾਈ ਦੇ ਘਰੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਰੰਗ ਪ੍ਰਿੰਟ ਕਰਮ ਵਾਲੀ ਦਾ ਚੰਗਾ, ਡੇਢ ਮਹੀਨੇ ਦੀ ਏ ਆਈ ਹੋਈ, ਬਾਈ ਕਹਿੰਦਾ ਆਪਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਮੋੜ ਲਿਆਈ ਵੀਰੇ। ਤੇ ਇਹਦੀ ਛੋਟੀ ਜਿਹੀ ਡਿਮਾਂਡ ਜੀ?
ਇਹਦਾ ਤੀਹ ਹਜ਼ਾਰ ਰੁਪਇਆ ਬਾਈ।
ਹੋ ਜੂ ਮਾਣ ਤਾਣ ਜੀ?
ਹਾਂਜੀ ਬਾਈ, ਮਾਨਤਾਨ ਹੋ ਜਾਊਗਾ।
ਠੀਕ ਆ। ਇਹਦਾ ਮੁੱਲ ਹੈਗਾ ਬਾਈ ਕਹਿੰਦਾ ਤੀਹ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਆ। ਤੇ ਨਗ ਨੰਬਰ ਆ ਗਿਆ ਵੀਰੇ ਆਪਣਾ ਪੰਜ ਜੀ।
ਪੰਜ ਜੀ।
ਇਹਦੀ ਉਮਰ ਕਿੰਨੀ ਕਾ ਜੀ?
ਇਹ ਬਾਈ ਦੰਦੋਂ ਖੀਰੀ ਹੈ।
ਦੰਦੋਂ ਖੀਰੀ, ਸਿੰਗੀ ਸੁੰਗੀ ਬੜੀ ਗੋਲਾ ਹਨਾ।
ਹਾਂ ਹਾਂਜੀ, ਇਹ ਹਰਿਆਣੇ ਚੋਂ ਲਿਆ, ਆਪਾਂ ਖਰੀਦੀ ਸੀ ਬਾਈ ਇਹ।
ਠੀਕ ਆ, ਚੰਗੀ ਆ।
ਹਾਂਜੀ ਹਾਂਜੀ, ਨਹੀਂ ਫੋਟ ਛੰਗ ਹੈ ਨਹੀਂ ਜੀ।
ਫੋਟ ਛਾਂਗ ਤਾਂ ਹੈ ਨਹੀਂ ਵੀਰੇ ਕੋਈ? ਟੀਕਾ ਵਗੈਰਾ ਤਾਂ ਨਹੀਂ ਇਹਦੇ ਲੱਗਿਆ ਜੀ?
ਨਹੀਂ ਬਈ, ਤਾਰਾਂ ਦਿੰਦੀ ਸੀਗੀ, ਆਪਾਂ ਲਵਾਇਆ ਨਹੀਂਗਾ।
ਇੱਕ ਵਾਰੀ ਹੀਟ ਚ ਆ ਗਈ ਹੈ, ਚੰਗੀ ਆ ਹਨਾ।
ਇੱਕ ਵਾਰੀ ਆ ਗਈ। ਹਾਂ ਹਾਂ ਹਾਂਜੀ ਬਾਈ,
ਪਿੱਠ ਪੂੜਾ ਵੀ ਚੰਗਾ, ਸਿੰਗੀ ਵੀ ਗੋਲ ਆ, ਚਮਕ ਦਮਕ ਵਾਲੀ। ਇਹਦੀ ਡਿਮਾਂਡ ਵੀਰੇ?
ਇਹਦਾ ਪੰਜਾਹ ਹਜ਼ਾਰ ਰੁਪਇਆ ਬਾਈ।
ਇਹਦਾ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਚੀਜ਼ ਚੰਗੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।